ਅੱਜ ਕੱਲ੍ਹ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਵੀ ਮੈਂ ਕੋਠੀ ਬਹੁਤ ਵਧੀਆ ਤਰੀਕੇ ਨਾਲ ਬਣਾਵਾਂ ਅਤੇ ਬਹੁਤ ਸੋਹਣੀ ਬਣਾਵਾਂ। ਸਾਡੇ ਪਿੰਡ ਤਾਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਵੱਡੇ ਵੱਡੇ ਦਰਵਾਜ਼ੇ ਬਣਾਉਣ ਦਾ ਰਿਵਾਜ਼ ਦੂਹਰੀ ਵਾਰੀ ਫਿਰ ਚੱਲ ਪਿਆ। ਅਤੇ ਅੱਜ ਤੁਹਾਨੂੰ ਮੈਂ ਇੱਕ ਅਜਿਹੀ ਕੋਠੀ ਦਿਖਾ ਰਿਹਾ ਜਿਹੜੀ ਬਹੁਤ ਹੀ ਜ਼ਿਆਦਾ ਖੂਬਸੂਰਤ ਬਣ ਰਹੀ ਹੈ। ਅਤੇ ਇਹਦੀ video ਆਪਾਂ ਪਹਿਲਾਂ ਵੀ ਪਾਈ ਸੀ ਜਦੋਂ ਇਹਦਾ ਕੰਮ ਸਟਾਰਟ ਹੋਇਆ ਸੀ, ਅਤੇ ਹੁਣ ਲਗਭਗ ਮਤਲਬ ਥੋੜ੍ਹਾ ਸਮਾਂ ਹੋਰ ਲੱਗੂਗਾ, ਪੂਰੀ ਤਿਆਰ ਹੋ ਜੂਗੀ। ਅਤੇ ਇਹ ਕੋਠੀ ਸਾਢੇ ਚਾਰ ਕਨਾਲਾਂ 'ਚ ਬਣੀ ਹੋਈ ਹੈ ਅਤੇ ਦੋ ਕਨਾਲਾਂ 'ਚ ਲਗਭਗ ਇਕੱਲੀ ਕੋਠੀ ਕੋਠੀ ਹੈ ਅਤੇ ਬਾਕੀ ਜਿਹੜਾ ਥਾਂ ਬਚਦਾ ਉਹਦੇ ਵਿੱਚ ਚਾਰ ਦੀਵਾਰੀ ਕਰੀ ਹੋਈ ਹੈ। ਅਤੇ ਆਜੋ ਝਾਤ ਮਾਰਦੇ ਹਾਂ ਇਸ ਕੋਠੀ ਵੱਲ, ਨਾਲੇ ਤੁਹਾਡੇ ਰੂਬਰੂ ਕਰਦੇ ਹਾਂ। ਸੱਤਰ ਲੱਖ ਇਸ ਕੋਠੀ 'ਤੇ ਇਹ ਤੋਂ ਪਹਿਲਾਂ ਲੱਗ ਚੁੱਕਿਆ ਅਤੇ ਹਜੇ ਪੱਥਰ ਦਾ ਕੰਮ ਅਤੇ ਜਿਹੜਾ ਪੀ ਓ ਪੀ ਦਾ ਕੰਮ ਜਾਂ ਰੰਗ ਦਾ ਕੰਮ ਉਹ ਰਹਿੰਦਾ। ਅਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ video ਪਸੰਦ ਆਊਗੀ। ਵੱਧਦੇ ਹਾਂ ਆਪਾਂ ਅੱਜ ਦੀ ਖੂਬਸੂਰਤ video ਵੱਲ। ਕਣਕਾਂ ਨੇ ਵੀ ਰੰਗ ਵਟਾਤਾ ਆਪਦਾ, ਅਤੇ ਇਹਨਾਂ ਨੂੰ ਵੇਖ ਕੇ ਤਾਂ ਲੱਗਦਾ ਵੀ ਜਿਵੇਂ ਛੇਤੀ ਕੰਮ ਚੱਲ ਪਊ। ਬਾਕੀ ਵੇਖੋ, ਹੁਣ ਤਾਂ ਰੋਡਾਂ ਵਿਹਲੀਆਂ ਪਈਆਂ ਅਤੇ ਥੋੜ੍ਹੇ ਦਿਨਾਂ ਤੱਕ ਇੱਥੇ ਤੁਹਾਨੂੰ ਰਾਹ ਨਹੀਂ ਥਿਆਉਣਾ। ਟਰੈਕਟਰ ਲੰਘ ਗਿਆ, ਆ ਗਿਆ, ਤੂੜੀ ਵਾਲੀਆਂ ਮਸ਼ੀਨਾਂ ਚੱਲੀ ਜਾਣਾ। ਜਿਹੜੇ ਸਮੇਂ ਦਾ ਇੰਤਜ਼ਾਰ ਸੀ ਜ਼ਿਮੀਂਦਾਰਾਂ ਨੂੰ, ਇੰਨਾ ਚਿਰ ਵੇਟ ਕਰੀ ਹੈ, ਖੁੱਲ੍ਹੇ ਆਸਮਾਨ 'ਚ ਫਸਲ ਪਈ ਸੀ, ਬਥੇਰਾ ਕੁਛ ਝੱਲਿਆ ਆਪਣੇ ਕਿਸਾਨਾਂ ਨੇ, ਅਤੇ ਹੁਣ ਉਹ ਵੱਢਣ ਦਾ ਸਮਾਂ ਆ ਗਿਆ। ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਜਿੰਨੇ ਆਪਣੇ ਕਿਸਾਨ ਆ ਸਾਰੇ ਪੰਜਾਬ ਦੇ, ਸਾਰੇ ਦੇਸ਼ ਦੇ, ਸਾਰਿਆਂ ਦੇ ਫਸਲ ਵਧੀਆ ਹੋਵੇ ਤਾਂ ਜੋ ਉਹਨਾਂ ਜਿਹੜਾ ਜੀਵਨ ਅਗਲਾ ਉਹ ਸੌਖਾ ਹੋ ਸਕੇ ਅਤੇ ਆਪਦੀਆਂ ਜਿਹੜੀਆਂ ਜ਼ਰੂਰੀ ਦੀਆਂ ਚੀਜ਼ਾਂ ਲੋੜਾਂ ਉਹ ਪੂਰੀਆਂ ਕਰ ਸਕਣ। ਵੈਸੇ ਤਾਂ ਜ਼ਿਮੀਂਦਾਰ ਦੇ ਪੈਸੇ ਲੱਗੇ ਲਗਾਏ ਹੁੰਦੇ ਆ, ਚਲੋ ਫਿਰ ਵੀ ਝਾੜ ਵਧੀਆ ਹੋਵੇ ਤਾਂ ਜੋ ਸਹਾਰਾ ਲੱਗ ਸਕੇ। ਅਤੇ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਚਾਚੇ ਸੁਖਜੀਤ ਦੀ ਕੋਠੀ, ਜਿੱਥੇ ਹੁਣ ਕੰਮ ਵਾਹਵਾ ਖਿੱਚਿਆ ਗਿਆ। ਅਤੇ ਚੱਲਦੇ ਹਾਂ, ਪਹਿਲਾਂ ਤਾਂ ਬਾਹਰ ਹੀ ਲੱਭੋ ਕਿੱਥੇ ਆ, ਦੀਂਹਦੀ ਹੈ। ਵਾਹ ਬਈ ਵਾਹ, ਆ ਜਾਓ ਕਰਾਂ। ਵਾਹ ਬਈ ਵਾਹ, ਰੱਖ ਰੱਖਿਆ ਪੂਰਾ ਸਾਰਾ ਕੁਛ ਚਾਚੇ ਨੇ, ਪੱਥਰ ਛੱਤਰ।
ਕਬੂਤਰਾਂ ਨੇ ਬਹੁਤ ਬੁਰਾ ਹਾਲ ਕਰ ਰੱਖਿਆ। ਆਹ ਦੇਖੋ ਕੀ ਹਾਲ ਕਰਤਾ ਇਹਦਾ। ਚਲੋ ਇਹ ਵੀ ਵਿਚਾਰੇ ਰਹਿਣ ਸਿਰ ਇਹਨਾਂ ਦਾ ਵੀ ਬਣਦਾ ਹੀ ਬਣਦਾ। ਆਹ ਟਾਈਲਾਂ ਲਾਤੀਆਂ, ਬੜੀਆਂ ਸੋਹਣੀਆਂ ਲੱਗਦੀਆਂ। ਦੇਖਦੇ ਅੰਦਰ ਕਿੰਨਾ ਕੰਮ ਕਰਤਾ। ਬਾਕੀ ਚਾਚੇ ਨੂੰ ਕਰਿਆ ਫੋਨ। ਬਹੁਤ ਸੁੰਦਰ। ਬਾਕੀ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਨੇ ਆ। ਵੈਸੇ ਪਹਿਲਾਂ ਆਪਾਂ video ਬਣਾਈ ਹੈ, ਪਰ ਮੈਨੂੰ ਐ ਹੁਣ ਕੰਮ ਵਾਹਵਾ ਖਿੱਚਿਆ ਗਿਆ। ਬਾਕੀ ਚਾਚਾ ਜੀ ਨਾਲ ਕਰਾਂਗੇ ਗੱਲਬਾਤ, ਆ ਜਾਣ ਦਿਓ ਜੇ ਟੱਕਰ ਗਏ ਤਾਂ। ਚੱਲਦੇ ਆ ਅੰਦਰ, ਵੇਖਦੇ ਆ ਕੀ ਕੁਛ ਕਰੀ ਜਾਂਦੇ ਆ। ਤਾਰਾਂ ਤੂਰਾਂ ਪਾਤੀਆਂ ਬਾਈ ਨੇ, ਹੁਣ ਪੱਥਰ ਵਾਲਾ ਕੰਮ ਹੀ ਚੱਲੀ ਜਾਂਦਾ। ਗੇਟ ਵਧੀਆ ਲਾਇਆ, ਪੂਰਾ ਖੁੱਲ੍ਹਾ ਡੁੱਲਾ। ਲਓ ਜੀ, ਗੈਰੇਜ ਦੇ ਵਿੱਚ ਪੱਥਰ ਲੱਗ ਰਿਹਾ। ਉੱਤੋਂ ਵੀ ਦਿਖਾਉਣੇ ਸਾਨੂੰ ਨਜ਼ਾਰਾ। ਇੱਧਰ ਤਾਂ ਲੱਗ ਗਿਆ ਬਈ। ਚੱਲਦੇ ਆ ਉੱਤੇ। ਕਈ ਸਾਲ ਲੱਗ ਜਾਂਦੇ ਹੁਣ ਤਾਂ ਬੰਦੇ ਨੂੰ ਕੋਠੀ ਕੰਪਲੀਟ ਕਰਦੇ ਨੂੰ। ਇੱਧਰ ਲੱਗੀਆਂ ਟਾਈਲਾਂ ਹੀ ਤਾਂ ਇੱਧਰ ਹੀ ਪਈਆਂ। ਨਹੀਂ, ਉੱਤੇ ਚੱਲਦੇ ਆ, ਆਜੋ। ਵਾਹ ਬਈ ਵਾਹ, ਵਾਹ ਬਈ ਵਾਹ, ਗਾਣੇ ਗਾਏ ਜਾ ਰਹੇ ਨੇ। ਲਓ ਜੀ, ਇੱਥੇ ਲਾਇਆ ਜਾ ਰਿਹਾ ਪੱਥਰ ਤੇ ਇੱਧਰ ਪੌੜੀਆਂ ਤੇ ਵੀ ਲੱਗ ਗਿਆ, ਤੁਹਾਨੂੰ ਦਿਖਾਉਣੇ ਆ। ਆਹ ਤਾਂ ਪਹਿਲੇ ਲੱਗਿਆ ਸੀ। ਕੀ ਹਾਲ ਹੈ ਜੀ? ਲਓ ਜੀ, ਕਿਚਨ ਵੀ ਹੋ ਗਈ ਤਿਆਰ। ਬਾਥਰੂਮ ਦੀਆਂ ਟਾਈਲਾਂ ਵੀ ਲੱਗ ਗਈਆਂ। ਬਾਕੀ ਖੇਤਾਂ 'ਚ ਘਰ ਪਾਏ ਦਾ ਨਜ਼ਾਰਾ ਹੁੰਦਾ, ਜਿਹੜਾ ਵਿਊ ਹੈ ਨਾ ਬਹੁਤ ਘੈਂਟ ਹੁੰਦਾ ਵਿੰਡੋ ਵਾਲਾ। ਅੱਛਾ, ਇੱਧਰ ਵੀ ਲਾਤੀਆਂ, ਵੈਰੀ ਗੁੱਡ। ਤੇ ਪੌੜੀਆਂ ਵਾਲਾ ਵੀ ਬਹੁਤ ਸੋਹਣਾ ਲਾਇਆ। ਹਾਲਾਂਕਿ ਤਾਂ ਆਪਾਂ ਹੁਣ ਜਾ ਨਹੀਂ ਸਕਦੇ, ਮੈਨੂੰ ਲੱਗਦਾ ਗਿੱਲਾ ਕੰਮ।
ਹੋਰ ਮਿਸਤਰੀ ਜੀ ਕੀ ਹਾਲ ਹੈ? ਤੁਸੀਂ ਕਿੱਥੋਂ? ਅੱਛਾ, ਕੋਟਕਪੂਰੇ ਤੋਂ। ਸਪੈਸ਼ਲ ਪੱਥਰ ਦਾ ਕੰਮ ਹੀ ਕਰਦੇ ਹੋ? ਉੱਤੇ ਜਾ ਸਕਦੇ ਹਾਂ? ਸ਼ੁਕਰੀਆ। ਮੈਨੂੰ ਤਾਂ ਐਂ ਗਿੱਲ ਗੁੱਲਾ ਨਾ ਹੋਵੇ ਤੁਹਾਡਾ ਕੰਮ। ਲਓ ਜੀ, ਹੁਣ ਦੇਖੋ ਨਜ਼ਾਰਾ ਤੁਸੀਂ ਸਾਡੇ ਪਿੰਡ ਦਾ। ਤੇ ਉਧਰ ਬਾਈ ਵਰਗਿਆਂ ਨੇ ਮੱਛੀਆਂ ਮੁੱਛੀਆਂ ਮੈਨੂੰ ਲੱਗਦਾ ਛੱਡਤੀਆਂ ਪੂਰੀਆਂ, ਉਹਨਾਂ ਕੋਲ ਵੀ ਜਾਵਾਂਗੇ। ਤੇ ਬਾਈ ਵਰਗਿਆਂ ਨੇ ਬਹੁਤ ਸਬਰ ਕਰਿਆ, ਕਿਉਂਕਿ ਮੱਛੀ ਦਾ ਕੰਮ ਵੀ ਬਹੁਤ ਸਬਰ ਨਾਲ ਹੀ ਹੁੰਦਾ ਹੈ। ਅੱਛਾ, ਆਪਾਂ ਉਦੋਂ ਗੱਲ ਕਰੀ ਸੀ, ਆਹ ਇਹ ਫੁੱਟਿਆ ਏ ਕਬੂਤਰ ਹੋਵੇ ਪੱਤੇ ਕੱਢੇ ਊਂ ਤਾਂ ਸਹੀ ਇਹ, ਤੇ ਹੁਣ ਆਏ ਆ ਵੀ ਕਣਕਾਂ ਵੱਢਣ ਵੇਲੇ ਔਖਾ ਹੋ ਜਾਊਗਾ, ਜਾਂ ਤਾਂ ਥੋੜੀ ਜਿਹੀ ਪਿੱਥੀ ਪਾ ਕੇ ਲਾਉਣਾ ਸੀ, ਸੰਘਣੇ ਵਾਲੇ ਲਾਤੇ। ਲਓ ਜੀ, ਚਾਚਾ ਮੇਘਾ ਜਾ ਰਿਹਾ ਖੇਤ ਪੱਠੇ ਲੈਣ। ਅੱਜ ਜਵਾਕਾਂ ਨੇ ਛੁੱਟੀ ਕਰਤੀ ਉਹਨੇ। ਸੋਹਣਾ ਸਾਡਾ ਪੰਜਾਬ ਤੇ ਸੋਹਣੇ ਪੰਜਾਬ ਦੇ ਪਿੰਡ, ਸੋਹਣੇ ਸਾਡੇ ਖੇਤ। ਆਹ ਤੁਸੀਂ ਵੇਖ ਲਓ ਵੀ ਕਣਕਾਂ ਇੱਧਰ ਤਾਂ ਆ ਹੀ ਗਈਆਂ, ਇੱਥੋਂ ਜੇ ਹਰੀ ਆ। ਚੱਲ ਇਹ ਵੀ ਆ ਜਾਣਗੀਆਂ, ਅੱਗੇ ਪਿੱਛੇ ਵੱਢੀਆਂ ਹੀ ਜਾਣਗੀਆਂ। ਹਜੇ ਵੀ ਚਾਚੇ ਦੀ ਕੋਠੀ ਤੇ ਲੱਗ ਜਾਣਗੇ ਮੈਨੂੰ ਲੱਗਦਾ ਕੋਈ ਛੇ ਮਹੀਨੇ। ਲੱਕੜ ਦਾ ਕੰਮ ਪਿਆ, ਚਲੋ ਤਾਰਾਂ ਤਾਂ ਪੈ ਗਈਆਂ, ਫਿਟਿੰਗ ਦਾ ਬੋਰਡ ਹੀ ਟੰਗਣੇ ਆ, ਮਿੰਟ ਮਿੰਟ ਟੰਗ ਦੇਣਗੇ। ਇੱਕ ਆਹ ਵਧੀਆ ਕਰਿਆ, ਟੈਂਕੀ ਇਹ 'ਚ ਰੱਖਤੀ, ਦੋ ਟੈਂਕੀਆਂ ਵੱਡੀਆਂ। ਤੇ ਨਾਲੇ ਗਰਮੀ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੁੰਦਾ ਜਿਹੜੀ ਪਲਾਸਟਿਕ ਵਾਲੀ ਟੈਂਕੀ ਆ ਉਹ ਰੱਖਣੀ ਚਾਹੀਦੀ ਹੈ, ਜਿਹੜੀ ਦੂਜੀ ਆ ਨਾ ਜੇ ਲੀਕ ਲੂਕ ਹੋ ਜੇ ਬਾਹਲੀ ਭੈੜੀ ਹੁੰਦੀ ਹੈ, ਨਾਲੇ ਰੰਗ ਲਹਿ ਜਾਂਦਾ, ਨਾਲੇ ਸਾਰਾ ਕੁਝ ਪੱਟਣਾ ਪੈਂਦਾ। ਤੇ ਆਹ ਕੰਮ ਵਧੀਆ, ਵਿੱਚ ਦੋ ਪਲਾਸਟਿਕ ਵਾਲੀਆਂ ਟੈਂਕੀਆਂ ਰੱਖਤੀਆਂ ਵੱਡੀਆਂ, ਨਾਲੇ ਪਾਣੀ ਜਿਹੜਾ ਗਰਮੀ ਠੰਡਾ ਰਹੂਗਾ, ਨਹੀਂ ਤਾਂ ਬੈਠਾ ਨਹੀਂ ਜਾਂਦਾ, ਚੰਗਾੜੇ ਕੱਢਣ ਦਾ ਪਾਣੀ ਐਡਾ ਗਰਮ ਹੋ ਜਾਂਦਾ। ਬਾਕੀ ਇੱਧਰੋਂ ਬਾਉਂਡਰੀ ਹੋ ਗਈ ਹੈ, ਆਹ ਚਾਚੇ ਨੇ ਸਬਜ਼ੀ ਲਾ ਰੱਖੀ ਹੈ ਤੇ ਸਬਜ਼ੀ ਲਾਉਣੀ ਚਾਹੀਦੀ ਹੈ ਇੰਨੇ ਖੁੱਲ੍ਹੇ ਥਾਂ, ਜੇ ਇੱਥੇ ਨਾ ਸਬਜ਼ੀ ਲਾਵਾਂਗੇ ਤਾਂ ਬਸ ਫਿਰ ਬਸ। ਬਿਊਟੀਫੁਲ। ਜਿੱਦਾਂ ਆਪਾਂ ਪਹਿਲਾਂ video ਬਣਾਈ ਸੀ ਸਾਰਾ ਹਰਾ ਭਰਾ ਸੀ, ਤੇ ਹੁਣ ਮਤਲਬ ਕਣਕਾਂ ਪੱਕ ਗਈਆਂ ਤੇ ਹੁਣ ਤੁਸੀਂ ਨਜ਼ਾਰਾ ਹੋਰ ਤਰੀਕੇ ਨਾਲ ਵੇਖ ਸਕਦੇ ਹੋ। ਤੇ ਇਹੀ ਜੇ ਤਾਂ ਤਾਂ ਤੋਂ ਸ਼ਾਟ ਲਿਆ ਹੋਵੇ ਤਾਂ ਕਿਆ ਨਜ਼ਾਰਾ। ਚਲੋ ਵੇਖਦੇ ਹਾਂ ਚਾਚਾ ਜੀ ਹੋਏ ਤਾਂ ਕਰਦੇ ਉਹਨਾਂ ਨਾਲ ਗੱਲਬਾਤ। ਬਾਕੀ ਵਿਸਾਖੀ ਆਉਣ ਵਾਲੀ ਹੈ, ਕਰੋ ਤਿਆਰੀਆਂ। ਅੱਜ ਹੋ ਗਈ ਤਰੀਕ ਮੇਰੇ ਹਿਸਾਬ ਨਾਲ ਕੋਈ ਤਿੰਨ, ਹਾਂ ਤਿੰਨ ਕੁ ਹੋ ਗਈ ਹੋਣੀ।
ਕਿੰਨੇ ਚਿਰ ਚ ਨਿਬੜ ਜੂ ਕੰਮ ਮਿਸਤਰੀ?
ਬਸ ਹੁਣ ਕੰਮ ਬੰਦ ਕਰਨਾ।
ਕਿਵੇਂ?
ਕਹਿੰਦੇ ਬਾਅਦ ਚ ਕਰਨਾ, ਦੋ ਤਿੰਨ ਚਾਰ ਮਹੀਨੇ ਬਾਅਦ।
ਅੱਛਾ।
ਹਾਂ, ਹੁਣ ਉਹ ਕਰਨਾ ਆਪਣਾ ਕੀ ਕਹਿੰਦੇ, ਪੀਓਪੀ ਕਰਨਾ।
ਪੀਓਪੀ ਵਾਲਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ।
ਫਿਰ ਉਸ ਤੋਂ ਬਾਅਦ ਆਉਂਗੇ ਹੈਂ।
ਹਾਂ।
ਹੁਣ ਆਇਆ ਨਾ ਕਣਕਾਂ ਦਾ ਟਾਈਮ ਵੀ ਆਉਂਦਾ ਜਾਂਦਾ,
ਹਾਂ।
ਤੇ ਉਸ ਤੋਂ ਬਾਅਦ ਫਿਰ ਹੁਣ ਬੋਰਾ ਬੋਰਾ ਚ ਲੋਕ ਬਿਜੀ ਹੋ ਜਾਣਗੇ, ਝੋਨੇ ਦਾ ਟਾਈਮ ਆ ਜਾਊਗਾ, ਬੋਰ ਬੋਰ ਸਹੀ ਕਰਾਉਣੇ ਆ। ਚਲੋ।